ਤਾਂ ਪੰਜਾਬ ਦੇ ਵਿੱਚ ਅੱਜ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਯਾਨੀ ਕਿ TractorMarch ਕੱਢਿਆ ਜਾ ਰਿਹਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਹੈਗੇ ਆ ਇੱਥੇ Jalandhar ਦੇ ਵਿੱਚ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਨੇ। ਤਾਂ ਕੇਂਦਰ ਸਰਕਾਰ ਦੇ ਅਤੇ ਪੰਜਾਬ ਸਰਕਾਰ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਅੱਜ ਦੇਸ਼ ਦਾ ਅੰਨਦਾਤਾ ਜਿਹੜਾ ਹੈਗਾ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਜਿਸ ਦਾ ਸਭ ਤੋਂ ਵੱਡਾ ਜਿਹੜਾ ਯੋਗਦਾਨ ਹੈਗਾ ਦੇਸ਼ ਦੇ ਅੰਨ ਭੰਡਾਰ ਦੇ ਵਿੱਚ, ਤਾਂ ਅੱਜ ਗਣਤੰਤਰ ਦਿਵਸ ਦੇ ਮੌਕੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ TractorMarch ਜਿਹੜਾ ਕੱਢਿਆ ਜਾ ਰਿਹਾ ਹੈਗਾ ਔਰ ਟਰੈਕਟਰਾਂ ਦੇ ਕਿਸਾਨੀ ਝੰਡੇ ਲਗਾ ਕੇ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਦਰਸਾਇਆ ਜਾ ਰਿਹਾ ਲੋਕਾਂ ਨੂੰ ਕਿ ਬੇਸ਼ੱਕ ਅਸੀਂ ਅੱਜ ਗਣਤੰਤਰ ਦਿਵਸ ਜਿਹੜਾ ਮਨਾਇਆ ਜਾ ਰਿਹਾ, ਪਰ ਅਸੀਂ ਅੱਜ ਵੀ ਜਿਹੜੇ ਹੈਗੇ ਆਜ਼ਾਦ ਨਹੀਂ ਹੈਗੇ, ਅਸੀਂ ਅੱਜ ਵੀ ਇਹਨਾਂ ਸਰਕਾਰਾਂ ਦੇ ਗੁਲਾਮ ਹੈਗੇ। ਤਾਂ ਜਿਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈਗਾ। ਤਾਂ ਇਹ ਤਸਵੀਰਾਂ Jalandhar ਦੀਆਂ ਤੁਹਾਨੂੰ ਸ਼ੇਅਰ ਕਰ ਰਹੇ ਹਾਂ ਕਿ ਦੇਖੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ 1000 ਤੋਂ ਪਲੱਸ ਟਰੈਕਟਰ ਜਿਹੜੇ ਹੈਗੇ ਆ ਇੱਥੇ ਆਪਣਾ ਰੋਸ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਅੱਜ 76ਵੇਂ ਗਣਤੰਤਰ ਦਿਵਸ ਮੌਕੇ ਜਿੱਥੇ ਪੂਰਾ ਦੇਸ਼ ਅੱਜ ਇਸ ਦੀਆਂ ਖੁਸ਼ੀਆਂ ਸਾਂਝੀਆਂ ਕਰ ਰਿਹਾ, ਪਰ ਦੇਸ਼ ਦਾ ਅੰਨਦਾਤਾ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਸੜਕਾਂ ਦੇ ਉੱਪਰ ਆਪਣੀ ਜੋ ਹੱਕੀ ਮੰਗਾਂ ਨੂੰ ਲੈ ਕੇ ਸੜਕੀ ਮੰਗਾਂ ਦੇ ਉੱਪਰ ਖੜਾ ਹੋਇਆ ਨਜ਼ਰ ਆ ਰਿਹਾ। ਤਾਂ ਇਹ
ਜਿਹੜਾ ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ TractorMarch ਕੀਤਾ ਜਾ ਰਿਹਾ, ਉਹ ਸੈਂਟਰ ਸਰਕਾਰ ਦੀਆਂ ਮੰਗੀਆਂ ਹੋਈਆਂ ਮੰਗਾਂ ਤੋਂ ਮੁਨਕਰ ਹੋਣ ਦੇ ਰੋਸ ਵਜੋਂ ਕੀਤਾ ਜਾ ਰਿਹਾ। ਔਰ ਜਿਹੜਾ ਦਿੱਲੀ ਦੀਆਂ ਪੰਜਾਬ ਦੀਆਂ ਬਰੂਹਾਂ ਦੇ ਉੱਤੇ ਜਿਹੜਾ ਲੰਮੇ ਸਮੇਂ ਤੋਂ ਸਾਡਾ ਅੰਦੋਲਨ ਚੱਲ ਰਿਹਾ, ਸਾਡੀਆਂ ਜਥੇਬੰਦੀਆਂ ਚਲਾ ਰਹੀਆਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਉੱਥੇ ਬੈਠੇ ਨੇ, ਉਹਨਾਂ ਨੂੰ ਬਚਾਉਣ ਲਈ ਅੱਜ ਜਿਹੜਾ ਦੋਨਾਂ ਫੋਰਮਾਂ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝੇ ਤੌਰ ਤੇ ਅੱਜ ਇਹ ਉਪਰਾਲਾ ਕੀਤਾ ਗਿਆ ਔਰ ਪੂਰਾ ਇੰਡੀਆ ਦੇ ਵਿੱਚ ਕੀਤਾ ਗਿਆ। ਔਰ MSP ਜਿਹੜੀ ਆ, ਜਿਹੜੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਕੇ ਔਰ ਉਹਨੂੰ C2+50 ਦੇ ਨਾਲ ਲਾਗੂ ਕਰਕੇ ਜਿਹੜੀ MSP ਲਾਗੂ ਕਰਕੇ ਜਿਹੜੀ ਪੂਰਨ ਦੇ ਤੌਰ ਤੇ ਜਿਹੜਾ ਆ ਉਹ ਜਿਹੜਾ ਰੇਟ ਆ ਉਹ ਜਿਹੜੇ ਮੰਡੀਆਂ ਦੇ ਵਿੱਚ ਮਿਲੇ ਔਰ ਜੇਕਰ ਕੋਈ ਪ੍ਰਾਈਵੇਟ ਖਰੀਦੇ।
ਅੱਜ ਜਿਹੜਾ ਇਹ ਭੋਗਪੁਰ ਬਲਾਕ ਦੇ ਵਿੱਚ, ਜ਼ਿਲ੍ਹਾ Jalandhar ਦੇ ਵਿੱਚ ਜਿਹੜਾ TractorMarch ਕੱਢਿਆ ਜਾ ਰਿਹਾ ਹੈ, ਇਹ ਪੂਰੇ ਭਾਰਤ ਵਿੱਚ ਹਰੇਕ ਬਲਾਕ ਤੇ ਤਹਿਸੀਲ ਪੱਧਰ ਤੇ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਅੱਜ ਪੂਰੇ ਦੇਸ਼ ਵਿੱਚ ਮਾਰਚ ਕੱਢਿਆ ਜਾ ਰਿਹਾ, ਕਿਉਂਕਿ ਜਿਹੜੀਆਂ ਬਾਰਡਰਾਂ ਤੇ ਲੜਾਈ ਚੱਲ ਰਹੀ ਆ, ਉਹ ਲੜਾਈਆਂ ਨੂੰ ਜਿੱਤਣ ਦੇ ਲਈ ਤੇ ਜਿਹੜਾ ਇੱਕ ਖੇਤੀ ਖਰੜਾ ਪੂਰੇ ਦੇਸ਼ ਵਿੱਚ ਕੇਂਦਰ ਸਰਕਾਰ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਲਾਗੂ ਕਰਾਉਣਾ ਚਾਹੁੰਦੀ ਆ, ਉਹਨੂੰ ਰੱਦ ਕਰਾਉਣ ਦੇ ਲਈ ਅੱਜ ਪੂਰੇ ਦੇਸ਼ ਵਿੱਚ ਇਕਜੁੱਟਤਾ ਦੇ ਨਾਲ, ਏਕੇ ਦੇ ਨਾਲ ਸਮੂਹ ਜਥੇਬੰਦੀਆਂ ਵੱਲੋਂ, ਚਾਹੇ ਜਿਹੜੀਆਂ ਬਾਰਡਰਾਂ ਤੇ ਲੜਦੀਆਂ ਜਾਂ ਉਹਨਾਂ ਨੂੰ ਬਾਹਰ ਤੋਂ ਸਪੋਰਟ ਕਰਦੀਆਂ, ਉਹ ਪੂਰੇ ਦੇਸ਼ ਵਿੱਚ ਏਕੇ ਦੇ ਨਾਲ ਉਹ ਜਿਹੜਾ ਅੱਜ ਇਹ TractorMarch ਪੂਰੇ ਦੇਸ਼ ਵਿੱਚ ਕੱਢਿਆ ਜਾ ਰਿਹਾ।
ਕਿ ਸੈਂਟਰ ਸਰਕਾਰ ਜਿਹੜੀ ਇੱਕ ਸਾਲ ਤੋਂ ਧਰਨਾ ਚੱਲਦਾ, ਉਹ ਸੁੱਤੀ ਪਈ ਆ, ਜਿਹੜੇ ਕਿ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰਦੀ ਔਰ ਉਸ ਦੇ ਪ੍ਰਦਰਸ਼ਨ ਉਸ ਵਜ੍ਹਾ ਦੇ ਵਿੱਚ ਸਾਡਾ ਅੱਜ TractorMarch ਕੱਢਿਆ ਜਾ ਰਿਹਾ, ਕਿਉਂਕਿ ਅਸੀਂ ਕਹਿਣ ਨੂੰ ਦੇਸ਼ ਸਾਡਾ ਆਜ਼ਾਦ ਆ, ਪਰ ਸਾਨੂੰ ਆਜ਼ਾਦੀ ਨਹੀਂ ਮਿਲੀ। ਜੇ ਆਜ਼ਾਦੀ ਹੋਵੇ ਤਾਂ ਸਾਨੂੰ ਇੰਨਾ ਚਿਰ ਸੜਕਾਂ ਦੇ ਉੱਤੇ ਰੋਲਣਾ ਨਾ ਪਵੇ ਕਿਸਾਨ ਨੂੰ।
ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ TractorMarch ਅੱਜ ਕੀਤਾ ਰਿਹਾ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਹੈਗੇ ਨੇ ਉਹ ਇਸ ਸਾਰੇ TractorMarch ਵਿੱਚ ਸ਼ਾਮਲ ਹੋਏ ਨੇ। ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਏਗੀ, ਸਿਰਫ ਇਹ ਟਰੈਕਟਰ ਝੰਡੇ ਵਾਲੇ ਤੁਹਾਨੂੰ ਨਜ਼ਰ ਆਉਣਗੇ। ਇਹ ਦਰਸਾ ਰਹੇ ਆ, ਇੱਕ ਮੈਸੇਜ ਦੇ ਰਹੇ ਆ ਅੱਜ ਦੇ ਦਿਨ ਵਾਸਤੇ ਕਿ ਬੇਸ਼ੱਕ ਅੱਜ ਅਸੀਂ ਆਜ਼ਾਦੀ ਦਿਹਾੜਾ ਮਨਾ ਰਹੇ, ਪਰ ਕਿਤੇ ਨਾ ਕਿਤੇ ਅੱਜ ਵੀ ਸਾਡਾ ਜਿਹੜਾ ਦੇਸ਼ ਹੈ ਉਹ ਆਜ਼ਾਦ ਨਹੀਂ ਹੈਗਾ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਨਹੀਂ ਮੰਨਦੀ ਹੈ ਤਾਂ ਬਾਅਦ ਦੀ ਗੱਲ, ਇਸ ਤੋਂ ਬਾਅਦ ਕਿਸਾਨ ਕੋਈ ਅਗਲੀ ਕਾਲ ਦਿੰਦੇ ਆ ਕਿਸੇ ਪ੍ਰੋਟੈਸਟ ਨੂੰ, ਪਰ ਉਹ ਹਾਲੇ ਤੱਕ ਜਿਹੜਾ ਅੱਜ ਦੀ ਜਿਹੜੀ ਕਾਲ ਸੀ 26 ਜਥੇਬੰਦੀਆਂ ਜੋ ਕਿ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈਗਾ 26 ਜਨਵਰੀ ਦੇ ਮੌਕੇ ਜਿਹੜਾ ਹੈਗਾ TractorMarch ਕੱਢਦੇ ਹੋਏ ਨਜ਼ਰ ਆ ਰਹੀਆਂ ਨੇ। Husan Lal, PTC news, Jalandhar.